ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਲਵਿੰਦਰ ਸਿੰਘ ਬਿੱਲੇ ਭਾਜੀ ਕੋ ਆਪਾਂ ਆਏ ਹਾਂ ਕੰਪੈਨਾਂ ਵਾਲਿਆਂ ਕੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਇੱਕ ਆਹ ਵਾਲੀ ਤੋਕੜ ਗੱਭਣ ਚੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਬਿੱਲੇ ਭਾਜੀ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਬਲਵਿੰਦਰ ਸਿੰਘ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਪੰਜ ਸੌ ਪੰਦਰਾਂ ਛਿਹੱਤਰ ਹਜ਼ਾਰ।
ਠੀਕ ਆ।
ਹਾਂਜੀ
ਤੇ ਉਧਰ ਨਵੇਂ ਸਾਲ ਤੇ ਲਾਏ ਸੀ ਆਫਰ,
ਹਾਂਜੀ ਹਾਂਜੀ ਉਹ ਮਾਲ ਵੇਚ ਗਿਆ ਸੀ ਉਦਣ।
ਤੇ ਅੱਜ ਲਾ ਦਈਏ ਫਿਰ ਲੋਹੜੀ ਤੇ?
ਹਾਂਜੀ, ਅੱਜ ਵੀ ਲਾ ਦਿੰਦੇ ਹਾਂ, ਹਾਂਜੀ।
ਲੋਹੜੀ ਤੇ।
ਮੈਂ ਕਿਹਾ ਲਾ ਦਿੰਦੇ ਹਾਂ, ਤੁਸੀਂ ਟੈਨਸ਼ਨ ਕਿਉਂ ਲੈਣ ਦੇ? ਉਧਰੋਂ ਮਾਲ ਜਾਇਜ਼ ਸੀ ਤੇ ਅੱਧੇ ਘੰਟੇ ਵਿੱਚ ਸਾਰਾ ਮਾਲ ਵੇਚ ਗਿਆ ਸੀ।
ਠੀਕ। ਅੱਛਾ, ਠੀਕ ਆ।
ਹਾਂਜੀ, ਅੱਜ ਵੀ ਵੇਚ ਜੂ।
ਅੱਜ ਵੀ ਵਿਕ ਜੂ ਛੇਤੀ ਫਿਰ।
ਹਾਂਜੀ, ਮਾਲ ਹੀ ਨਿੱਕੇ ਨਿੱਕੇ ਜਾਇਜ਼ ਜਾਇਜ਼ ਮੁੱਲ ਪਾ ਦੇਣੇ ਆ।
ਚਲੋ ਫਿਰ ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ। ਥੋੜਾ ਡਰਦੀ ਆ ਸਾਡੇ ਕੋਲੋਂ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਪਹਿਲਾ ਸੂਆ ਵੀਰ ਜੀ ਸੂਈ ਜੇ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਆ ਵੱਛੀ ਜੇ ਨਾੜੂ ਨਾਲ ਜੇ, ਨਾੜੂ ਨਾਲ ਹੀ ਜੇ,
ਰੁਕ ਜਾ, ਇੱਧਰ ਨਾ ਕਰਿਓ।
ਜਿੱਦਣ ਮਰਜੀ ਨਾੜੂ ਨਾਲ ਜੇ।
ਹਾਂ, ਦੇਖ ਸਕਦੇ ਜੀ, ਨਾੜੂ ਜਿਹੜਾ ਇਹਦਾ ਨਾਲ ਹੀ ਆ।
ਅੱਠ ਦਸ ਦਿਨ ਹੋ ਗਏ ਹੋਣਗੇ ਬਸ।
ਤੇ ਆ ਵੀ ਬੱਚਾ ਤਾਜ਼ਾ ਹੀ ਆ। ਇਹ ਬੱਚਾ ਜੇ, ਇਹਦਾ ਵੀ ਜਿਹੜਾ ਨਾੜੂ ਨਾਲ ਹੀ ਆ।
ਹਾਂਜੀ, ਇਹ ਬੱਚਾ ਇਹਦਾ ਵੀ ਨਾੜੂ ਨਾਲ ਹੈ।
ਤਾਜ਼ੇ ਹੀ ਆ ਬੱਚੇ ਜਿਹੜੇ ਦੋਵੇਂ।
ਹਾਂ, ਹਫ਼ਤੇ ਹਫ਼ਤੇ ਦੀਆਂ।
ਠੀਕ ਹੈ।
ਹਾਂਜੀ
ਤੇ ਕਿੰਨਾ ਦੁੱਧ ਤਿਆਰ ਜੇ ਵੀਰ ਜੀ ਇਹਦੇ ਕੋਲ?
ਵੀਰ ਜੀ, ਇਹਦਾ ਥੱਲੇ ਸੋਲਾਂ ਸਤਾਰਾਂ ਲੀਟਰ ਦੁੱਧ ਤਿਆਰ ਜੀ।
ਤਿਆਰ ਹੈ ਬਿਲਕੁਲ।
ਹਾਂਜੀ, ਕੋਈ ਚਾਰ ਟਾਈਮ ਜਿੱਥੇ ਚਵਾਈ ਕਰਕੇ ਲੈ ਜੇ।
ਅੱਛਾ, ਕਿੰਨਾ ਚਵਾਈ ਜਾਊਗੀ?
ਹਾਂਜੀ, ਇਹ ਆਰਾਮ ਨਾਲ ਵੀਹ ਕਿਲੋ ਦੇ ਲਾਗੇ ਜਾਏਗੀ।
ਲਿਆ ਫਿਰ ਤੋਰੋ।
ਹਾਂਜੀ, ਸੋਲਾਂ ਲੀਟਰ ਸਾਡੇ ਘਰੋਂ ਇੱਥੇ ਕੋਈ ਤਸੱਲੀ ਕਰਕੇ ਲੈ ਜਾ, ਭਾਵੇਂ ਚਾਰ ਡੰਗ ਚੋਵੇ।
ਤੇ ਸੂਆ ਪਹਿਲ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਲਿਆ ਖੋਲੋ ਫਿਰ, ਤੋਰ ਦਈਏ।
ਪਹਿਲਾ ਸੂਆ ਹੈ ਵੀ ਦੰਦਾਂ ਜੇ ਇਹਦੀਆਂ
ਦੰਦ ਵੀ ਇਹਦੇ ਤੁਹਾਨੂੰ ਦਿਖਾ ਦਈਏ। ਕਿੰਨੇ ਦੰਦ ਜੇ ਵੀਰ ਜੀ?
ਆਹ ਵੇਖ ਸਿੱਗੀ ਹੁੰਦੀ ਜੇ, ਕੰਨੀਆਂ ਜੇ ਉਦਾਂ ਖਲੋਤੀਆਂ,
ਥੋੜਾ ਸਾਡੇ ਤੋਂ ਡਰਦੀ ਜਦੋਂ ਲੱਗੇ। ਚਲੋ ਕੋਈ ਨਹੀਂ, ਆ ਜਾਓ, ਲੈ ਆਓ। ਸਾਈਡ ਵਾਲੇ ਦੰਦ ਜੇ ਖਲੋਤੇ ਆ, ਛਿੱਗੀ ਦੇ ਜਿਹੜੇ ਬਰਾਬਰ ਦਈ ਆ ਕਰਨਾ।
ਬਾਕੀ ਠੰਡੀ ਸੀਲ ਬਹੁਤ ਆ।
ਦੁੱਧ ਮੌਕੇ ਤੇ ਇਹਦੇ ਕੋਲ ਸੋਲਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਥੋੜਾ ਡਰਦੀ ਡਰਦੀ ਜੀ, ਅੱਜ ਲੈ ਆਓ ਵੀਰ ਜੀ। ਬਾਕੀ ਕਈ ਵਾਰੀ ਘਰਾਂ 'ਚੋਂ ਗਾਵਾਂ ਕੱਢੀਆਂ ਨਹੀਂ ਹੁੰਦੀਆਂ ਤੇ ਲੈ ਜਾ ਲੈ।
ਨਹੀਂ, ਕੋਈ ਗੱਲ ਨਹੀਂ।
ਤੇ ਵੀਰ ਜੀ ਫਿਰ ਕੀ ਮੁੱਲ ਜਾਇਜ਼ ਜਿਹਾ ਰੱਖੀਏ ਇਹਦਾ?
ਮੁੱਲ ਵੀਰ ਜੀ ਦੁੱਧ ਦੇ ਹਿਸਾਬ ਨਾਲ ਤੇ ਭਾਵੇਂ ਪੰਜਾਹ ਪਚਵੰਜਾ ਹਜ਼ਾਰ ਦੀ ਆ।
ਅੱਛਾ, ਹੁਣ ਕਿੰਨੇ ਦੀ ਦੇ ਦਈਏ?
ਹਾਂਜੀ, ਤੇ ਤੁਸੀਂ ਜੋ ਮਾਨ ਕਰਾਉਣਾ ਕਰਾ ਲਓ। ਪੰਤਾਲੀ ਦੀ ਦੇ ਦਾਂਗੇ।
ਅੱਛਾ, ਵਿੱਚੋਂ ਕਰ ਦੋਗੇ ਮਾਨ?
ਹਾਂਜੀ, ਤਿੰਨ ਹਜ਼ਾਰ ਵਾਰ ਛੱਡ ਦਾਂਗੇ, ਬਤਾਲੀ ਹਜ਼ਾਰ ਦੀ ਕਰਦਾ ਕਰਦਾ।
ਬਤਾਲੀ ਹਜ਼ਾਰ ਦੀ। ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ
ਸਾਡੇ ਕੋਲ ਸੋਲਾਂ ਲੀਟਰ ਕੋਈ ਦੁੱਧ ਜਿਹੜਾ ਨਾ ਚਵਾ ਕੇ ਖੜੇ ਭਾਵੇਂ ਚਾਰ ਟਾਈਮ।
ਘਰੋਂ। ਅੱਛਾ, ਚਵਾ ਕੇ ਜਿਹੜਾ ਦੋਗੇ ਘਰੋਂ, ਤੇ ਬਾਕੀ ਗਾਂ ਅਠਾਰਾਂ ਕਰ ਜੇ, ਵੀਹ ਕਰ ਜੇ ਉਹ ਅਗਲੇ ਦੀ।
ਹਾਂਜੀ ਹਾਂਜੀ ਹਾਂਜੀ, ਉਹ ਵੇਖੋ ਅਗਲੇ ਦੀ ਕਿਸਮਤ, ਬਾਕੀ ਤੁਹਾਨੂੰ ਪਤਾ ਪਾਏ ਦਾ ਮੁੱਲ ਆ, ਸੇਵਾ ਦਾ ਹੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਆ ਤੋਕੜ ਗੱਭਣ ਜੇ, ਚੈੱਕ ਪਾਸ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਹਾਂਜੀ, ਚੈੱਕ ਪਾਸ। ਇਹ ਚਵਾਂ ਮਹੀਨਿਆਂ ਤੋਂ ਉੱਪਰ ਹੀ ਜੇ।
ਚੌਵਾਂ ਮਹੀਨਿਆਂ ਤੋਂ ਉੱਪਰ ਆ।
ਹਾਂਜੀ, ਪੰਦਰਾਂ ਸੋਲਾਂ ਲੀਟਰ ਦੁੱਧ ਤਿਆਰ ਆ, ਤੇਰਾਂ ਲੀਟਰ ਜਿਹੜਾ ਕੰਡੇ ਵਾਲਾ ਹੋਊਗਾ ਮੌਕੇ ਤੇ, ਕੋਈ ਦੋ ਟਾਈਮ ਚਾਰ ਟਾਈਮ ਆਪਣੀ ਚਵਾਈ ਕਰਕੇ ਖੜੇ।
ਤੇ ਦੁੱਧ ਕਿੰਨ ਮੌਕੇ ਤੇ?
ਹਾਂਜੀ, ਸੱਜਣ ਨੇ ਸਤਾਈ ਅਠਾਈ ਕਿਲੋ ਚਵਾਇਆ ਜੇ।
ਅੱਛਾ, ਤੇ ਸੱਜਰ ਨੇ ਕਿੰਨਾ ਕੁ ਚਵਾਇਆ ਜੀ?
ਹਾਂਜੀ,
ਅੱਛਾ, ਲਿਆ ਖੋਲੋ ਹਾਂ ਫਿਰ ਤੋਰ ਦਈਏ। ਹੁਣ ਕੋਈ ਤੇਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਤੇਰਾਂ ਲੀਟਰ ਕੰਡੇ ਵਾਲਾ ਹੋਊ, ਉੱਦਾਂ ਪੰਦਰਾਂ ਸੋਲਾਂ ਹੀ ਹੋਊ।
ਅੱਛਾ, ਉਸ ਤਰ੍ਹਾਂ ਜਿਹੜੇ ਚੰਗੇ ਕੱਦ ਕਾਠ ਦੀ, ਚੰਗੀ ਬੇਲ ਦੀ ਆ ਜਿਹੜੀ।
ਹਾਂਜੀ, ਇਹ ਕਮੇਟੀ ਆ ਵੀਰ ਜੀ।
ਠੀਕ ਆ।
ਹਾਂਜੀ
ਚਾਰ ਮਹੀਨਿਆਂ ਦੇ ਗੱਭਣ ਦੱਸੀ ਜੇ ਵੀਰ ਜੀ।
ਹਾਂਜੀ ਹਾਂਜੀ,
ਆਜੋ ਲੈ ਆਓ ਜੀ। ਬਾਕੀ ਸੂਣਾ ਵੀ ਇਹਨੇ ਗਾਂ ਗਰਮੀ 'ਚ ਜਾ ਗਏ ਆ, ਉਦੋਂ ਵੈਸੇ ਵੀ ਬਾਜ਼ਾਰ ਥੋੜ੍ਹਾ ਜਿਹਾ ਵਧੀਆ ਹੁੰਦਾ, ਸੂਆ ਘੱਟ ਹੁੰਦਾ ਉਦੋਂ ਥੋੜ੍ਹਾ ਜਿਹਾ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ।
ਅਜੇ ਤਾਂ ਵੀਰ ਜੀ ਇਹ ਸ਼ਾਮਾਂ ਨੂੰ ਗਾਵਾਂ ਬਣਦੀਆਂ ਪੂਰੀਆਂ ਇੱਥੇ ਇੱਥੇ ਆਉਂਦੀਆਂ।
ਠੀਕ ਹੈ।
ਅਜੇ ਟਾਈਮ ਵੀ
ਬਾਕੀ ਬੋਡੀ ਸਟਰਕਚਰ ਵੀ ਜਿਹੜਾ ਇਹਦਾ ਵਧੀਆ ਹੈ।
ਟਾਈਮ ਵੀ ਆ ਵੇਖੋ ਇੱਕ ਦੇ ਕਰੀਬ
ਇੱਕ ਵੱਜ ਕੇ ਤੇ ਪੰਜਾਹ ਮਿੰਟ ਹੋਏ ਜਿਹੜੇ, ਬਾਰਾਂ ਪੰਜਾਹ ਹੋਏ ਜਿਹੜੇ, ਇੱਕ ਵੱਜਣ 'ਚ ਦਸ ਮਿੰਟ ਰਹਿ ਗਏ ਜਿਹੜੇ, ਬਾਰਾਂ ਵੱਜ ਕੇ ਪੰਜਾਹ ਮਿੰਟ ਹੋਏ ਜਿਹੜਾ, ਦੱਸਣ 'ਚ ਭੁਲੇਖਾ ਲੱਗ ਗਿਆ ਥੋੜ੍ਹਾ ਜਿਹਾ।
ਬਾਰਾਂ ਪੰਜਾਹ। ਹਾਂਜੀ,
ਤੇ ਇਹਦਾ ਵੀਰ ਜੀ ਫਿਰ ਕੀ ਰੱਖੀਏ ਮੁੱਲ?
ਮੈਂ ਨਾ ਪੰਜਾਹ ਦੀ ਦੇ ਦਈਏ,
ਨਹੀਂ ਫਿਰ ਤੇ ਤੁਸੀਂ ਸੱਜਰ ਤੋਂ
ਸੱਠ ਪੈਂਹਠ ਦੀ ਵੈੜ ਵੇਚਦੀ ਹੈ। ਚਾਰ ਮਹੀਨੇ ਅਜੇ ਦੁੱਧ ਦੇ ਇਹਨਾਂ ਨੇ, ਆਰਾਮ ਨਾਲ ਗਾਂ ਫਰੀ ਹੋ ਜਾਣੀ ਆ।
ਤੁਸੀਂ ਤੇ ਠੀਕ ਆ, ਕਰ ਦਈਏ ਪੰਤਾਲੀ ਦੀ।
ਹਾਂਜੀ, ਕਰ ਦਾਂਗੇ ਵੀ ਪੰਤਾਲੀ, ਤਿੰਨ ਹਜ਼ਾਰ ਚੋਂ ਛੱਡ ਦਾਂਗੇ ਵੀ ਬਤਾਲੀ ਦੀ।
ਅੱਛਾ, ਇਹ ਵੀ ਬਤਾਲੀ ਹਜ਼ਾਰ ਦੀ।
ਹਾਂਜੀ,
ਬਤਾਲੀ ਦੀ ਭਾਵੇਂ ਕੋਈ ਉਹ ਲੈ ਜੇ।
ਜੇ ਕੋਈ ਜੋੜਾ ਖੜੂ ਮਾਣ ਵੱਧ ਕਰਦਾ ਮਾਨ।
ਅੱਛਾ, ਫਿਰ ਮਾਨ ਵੱਧ ਕਰ ਦੋਗੇ।
ਹਾਂਜੀ
ਤੇ ਬਤਾਲੀ ਹਜ਼ਾਰ ਦੀ ਕਹਿੰਦੇ ਕਿ ਜਿਹੜੀ ਇਹ ਦੇ ਦਿਆਂਗੇ।
ਹਾਂਜੀ
ਤੇ ਸੱਜਰ ਨੇ ਵੀ ਦੁੱਧ ਜਿਹੜਾ ਚੰਗਾ ਚਵਾਇਆ, ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਆ, ਹੁਣ ਵੀ ਸੱਜਰਾਂ ਵਰਗਾ ਹੀ ਦੁੱਧ ਹੈ ਇਹਦੇ ਕੋਲ।
ਹਾਂਜੀ, ਅਜੇ ਤਾਂ ਸ਼ਾਮਾਂ ਨੂੰ ਵੀਰ ਜੀ ਬੜੀਆਂ ਬਣਦੀਆਂ।
ਤੇ ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਇੱਕ ਆ ਵੈੜ ਹੈ ਤੀਸਰੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਈਏ।
ਇਹ ਵੀਰ ਜੀ ਸੂਈ ਚ ਤਿੰਨ ਚਾਰ ਦਿਨ ਦੀ, ਕੋਈ ਬੋਲਾ ਮੰਨ ਲੈ, ਕੋਈ ਦੁੱਧ ਮੰਨ ਲੈ, ਗਿਆਰਾਂ ਬਾਰਾਂ ਕਿਲੋ ਤਿਆਰ ਜੇ।
ਅੱਛਾ, ਠੀਕ ਆ। ਗਿਆਰਾਂ ਬਾਰਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ, ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਚਵਾਊਗੀ।
ਕਿੰਨਾ ਕੁ ਚਵਾਈ ਜਾਊਗੀ ਇਹ? ਲਿਆ ਖੋਲੋ ਹਾਂ ਫਿਰ ਤੋਰ ਦਈਏ।
ਪਹਿਲਾ ਸੂਆ ਜਿਹੜਾ।
ਠੀਕ ਹੈ ਜੀ। ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਬਾਕੀ ਜ਼ਿਆਦਾਤਰ ਜਦੋਂ ਵੀ ਆਈਦਾ ਵੀਰ ਜੀ ਉਹਨਾਂ ਕੋਲ ਪਹਿਲਾਂ ਨਾ ਦੂਜੇ ਨਾਲ ਜ਼ਿਆਦੀਆਂ ਹੁੰਦੀਆਂ। ਲੈ ਜਾਓ ਵੀਰ ਜੀ। ਹਾਂ ਦੇਖ ਸਕਦੇ, ਇਹ ਵੀ ਥੱਲੇ ਜਿਹੜੀ ਕਾਫੀ ਕੰਪੈਕਟ ਜੀ ਤਿਆਰ ਹੋਈ ਆ।
ਲੈ ਵੀਰ ਜੀ,
ਕੱਦ ਵੇਖੋ ਵੀਰ ਜੀ ਇਹਦਾ।
ਪੰਦਰਾਂ ਸੋਲਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਜੂਗੀ। ਬਾਕੀ ਅਜੇ ਟਾਈਮ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਇਹਨਾਂ ਦੁੱਧ ਦੇ ਹਿਸਾਬ ਨਾਲ ਆਪਣੇ ਹਵਾਨੇ ਤਿਆਰ ਕਰਨੇ। ਤੇ ਇਹਦਾ ਵਿੱਚ ਕੀ ਰੱਖੀਏ ਫਿਰ ਮੁੱਲ ਆਪਾਂ?
ਇਹਦਾ ਪੰਤਾਲੀ ਹਜ਼ਾਰ ਰੁਪਈਆ।
ਅੱਛਾ, ਇਹਦਾ ਪੰਤਾਲੀ, ਵਿੱਚੋਂ ਕਿੰਨਾ ਕਰਨਾ ਮਨ?
ਹਾਂਜੀ, ਤਿੰਨ ਛੱਡ ਦੇਣੇ ਬਤਾਲੀ ਦੀ।
ਬਤਾਲੀ ਦੀ ਦੇ ਦੇਣੀ ਹੈ ਸਾਰੀਆਂ ਅੱਜ ਬਤਾਲੀ ਬਤਾਲੀ ਕਰ ਦੇਣੀਆਂ।
ਚੱਲ ਤੇ ਦੋ ਹਜ਼ਾਰ ਘੱਟ ਕਰ ਦੇਣੇ, ਪੂਰੇ ਚਾਲੀ ਦੀ।
ਇਹ ਪੂਰੇ ਚਾਲੀ ਦੀ ਕਰ ਦਈਏ। ਠੀਕ ਹੈ ਜੀ।
ਹੋਰ ਚੋਂ ਮਾਨ ਤਾਂ ਹਾਂ ਨਾ ਹੀ ਕਰ ਦੇਣੀ ਇਹ ਵੈੜ।
ਅੱਛਾ, ਕਿੰਨੇ ਦੀ?
ਹਾਂਜੀ, ਆਉਂਦੀ ਤੇ ਨਹੀਂ ਪਰ ਜਿੰਨੇ ਦੀ ਆਪਾਂ ਵੈੜ ਕਰ ਦੇਣੀ। ਥਣ ਵੇਖੋ ਇਹਦਾ ਕਿਹੜਾ ਲੱਗਾ ਪਹਿਲਾਂ ਨੂੰ, ਦੁੱਧ ਵੀ ਇਹਦਾ ਮੱਝਾਂ ਵਰਗਾ।
ਹਾਂ, ਦੇਖ ਸਕਦੇ। ਬਾਕੀ ਤਾਜ਼ਾ ਬੱਚਾ ਨਾੜੂ ਤੇ ਜਿਹੜਾ ਆਪਾਂ ਹੁਣੇ ਦਿਖਾਇਆ ਬੱਚਾ।
ਤੇ ਤਿੰਨਾਂ ਚੌਹਾਂ ਦਿਨਾਂ ਦੀ ਸੂਈ ਆ, ਕੋਈ ਦੁੱਧ ਮੰਨ ਲੈ ਬੋਲਾ ਮੰਨ ਲੈ ਗਿਆਰਾਂ ਬਾਰਾਂ ਕਿਲੋ ਹੋਊਗਾ।
ਹਾਂ ਨਾ ਕਿੰਨੇ ਦੀ? ਚਾਰ ਹਜ਼ਾਰ ਕੱਟ ਕਰ ਦੋਗੇ ਚਾਲੀ ਚ, ਹੋਰ ਕਿੰਨੇ ਕਰ ਦੋਗੇ?
ਚਾ ਨਹੀਂ, ਸੈਂਤੀ ਹਜ਼ਾਰ ਦੀ ਹਾਂ ਨਾ, ਹੋਰ ਤੋਂ ਛੋੜ ਕਰਨੀ ਆਪਣੀ ਮਰਜ਼ੀ ਨਾਲ, ਸੌ ਕਰਦੀ ਹੈ, ਦੋ ਸੌ ਕਰਦੀ ਹੈ, ਜਿੰਨੀ ਆਪਣੀ ਮਰਜ਼ੀ ਨਾਲ।
ਅੱਛਾ, ਸੈਂਤੀ ਹਜ਼ਾਰ ਦੀ ਦੇ ਦੋਗੇ।
ਸੈਂਤੀ ਹਜ਼ਾਰ ਦੀ।
ਤੇ ਦੁੱਧ ਪੰਦਰਾਂ ਸੋਲਾਂ ਦੇ ਲਾਗੇ ਇਹ ਵੀ ਕਹਿੰਦੇ ਕਿ ਚਵਾ ਜੂਗੀ।
ਹਾਂਜੀ,
ਤੇ ਇੱਕ ਆ ਵੀ ਬੜੀ ਪਿਆਰੀ ਜੀ ਵੈੜ ਹੈ, ਚਿੱਟੇ ਰੰਗ ਦੀ ਵੈੜ, ਜਰਸੀ ਕ੍ਰੋਸ ਚ ਆ ਜਿਹੜੀ ਇਹ।
ਦੂਜਾ ਸੂਆ ਵੀਰ ਜੀ ਇਹਦਾ।
ਤੇ ਬਾਕੀ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਦੱਸੀਏ ਵੀਰ ਜੀ ਇਹਦੇ ਬਾਰੇ?
ਵੀਰ ਜੀ ਇਹਨੇ ਪਹਿਲਾਂ ਨੇ ਚੌਦਾਂ ਪੰਦਰਾਂ ਕਿਲੋ ਚਵਾਇਆ।
ਅੱਛਾ, ਤੇ ਯਾਰ ਕੀ ਕਿੰਨਾ ਚਵਾ ਜੂਗੀ?
ਹਾਂ, ਦੂਜੇ ਸੂਏ ਲਈ ਗੱਭਣ ਹੈ, ਦਿਨ ਦਸ ਲੈ ਜਾਊਗੀ, ਪੰਦਰਾਂ ਸੋਲਾਂ ਆਰਾਮ ਨਾਲ ਚਵਾਈ ਜਾਊਗੀ।
ਠੀਕ ਹੈ, ਠੀਕ ਹੈ, ਲਿਆ ਤੋਰ ਦਈਏ ਫਿਰ।
ਹਾਂਜੀ, ਬਾਕੀ ਲੋਕਾਂ ਦੇ ਕਹਿਣ ਮੁਤਾਬਕ ਜੋ ਸਾਨੂੰ ਦੱਸਦੇ ਆਪਾਂ ਉਹ ਹੀ ਦੱਸਦੇ ਹਾਂ, ਅੰਦਾਜ਼ਾ ਹੀ।
ਅੰਦਾਜ਼ਾ ਹੀ ਆ ਕਿ ਇਹ ਵੀ ਆਪਣੀ ਕੋਈ ਸਮਝਣਾ ਗਾੜੀ ਵੇਖ ਲੈ।
ਹਾਂਜੀ ਹਾਂਜੀ ਹਾਂਜੀ।
ਤੋਰੋ ਇਹਨਾਂ,
ਆਹ ਵੇਖੋ ਵੀਰ ਜੀ ਫੇਸ ਵੇਖੋ ਇਹਦਾ, ਬੂਥੀ ਵੇਖੋ।
ਬੜਾ ਪਿਆਰਾ ਜਿਹਾ ਫੇਸ ਆ। ਘਰੇ ਬੱਝੀਆਂ ਵੀ ਇਹੋ ਜਿਹੀਆਂ ਸੋਹਣੀਆਂ ਲੱਗਦੀਆਂ ਵਾ।
ਇਹ ਯਾਰ ਵੱਖਰੀ ਚੀਜ਼ ਲਿਆਂਦੀ ਯਾਰ।
ਠੀਕ ਹੈ ਜੀ,
ਵੱਛੀ ਲੱਲੀ ਮੈਂ ਉਹਦੀ, ਓਏ ਲੱਲੀ ਮੈਂ
ਆ ਜਾਓ ਲੈ ਵੀਰ ਜੀ। ਬਾਕੀ ਪੂਰੇ ਚਿੱਟੇ ਰੰਗ ਦੀ ਵੈੜ ਹੈ। ਬਾਕੀ ਮੌਸਮ ਠੰਡਾ ਹੋਣ ਕਰਕੇ ਨਵਾਈ ਨਵਾਈ ਨਹੀਂ ਆ, ਇਹੋ ਜਿਹੀ ਨਵਾਈ ਨਵਾਈ ਹੋਵੇ ਹੋਰ ਜ਼ਿਆਦਾ ਸੋਹਣੀ ਲੱਗਦੀ ਹੈ।
ਫੁੱਲ ਬਰੀਡ ਵੀਰ ਜੀ ਇਹਦੀ।
ਹਾਂ, ਦੇਖ ਸਕਦੇ ਹੈਗੀ ਠੰਡੀ ਧੀਰੀ ਜੀ ਆ ਜਿਹੜੀ। ਤੇ ਇਹਦਾ ਵੀਰ ਜੀ ਕੀ ਫਿਰ ਮੁੱਲ ਰੱਖ ਦਈਏ?
ਬਤਾਲੀ ਹਜ਼ਾਰ ਦੇ ਦਈਏ ਵੀ
ਚੰਗਾ, ਪੰਤਾਲੀ ਪੰਤਾਲੀ ਕਿ ਅੱਜ ਯਾਦ ਕੀਤਾ ਅੱਜ ਪੱਕਾ ਹੀ।
ਉਹ ਤੇ ਜਿੰਨੀ ਹਾਂ ਨਾ ਸੈਂਤੀ ਹਜ਼ਾਰ ਦੀ, ਐਵੇਂ ਵਾਰੀਆਂ ਨਹੀਂ ਆਉਂਦੀਆਂ।
ਅੱਛਾ, ਉਹ ਜੋੜਾ ਬਤਾਲੀ ਬਤਾਲੀ ਦਾ ਤੇ ਇਹ ਜੋੜਾ ਸੈਂਤੀ ਸੈਂਤੀ ਦਾ,
ਆਹ ਸੈਂਤੀ ਸੈਂਤੀ ਜਿਹੜਾ ਜੋੜਾ ਹੀ ਜੋੜਾ ਲਊਗਾ, ਮਾਨ ਤਾਂ ਵੱਧ ਕਰ ਦਾਂਗੇ।
ਮਾਨਤਾਨ ਵੱਧ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।